ਚਿੱਟੇ ਖਿਲਾਫ ਸਰਕਾਰ ਦੇ ਵੱਲੋਂ ਜੰਗ ਚਲਾਈ ਜਾ ਰਹੀ ਹੈ, ਜਾਣਦੇ ਆਪਾਂ ਸਾਰੇ ਹੀ ਆ। ਉਹਦੇ ਵਿਚਲੀਆਂ ਕਮੀਆਂ ਦੇ ਬਾਰੇ ਵੀ ਸਾਰੇ ਜਾਣਦੇ ਆ, ਪਰ ਕਈ ਵਾਰੀ ਬੰਦਾ ਬੋਲਦਾ, ਕਈ ਵਾਰੀ ਨਹੀਂ। ਪਰ ਇੱਕ ਸਵਾਲ ਮਨ ਦੇ ਵਿੱਚ ਜ਼ਰੂਰ ਆਉਂਦਾ ਕਿ ਕਾਲੀ ਥਾਰ ਵਾਲੀ ਬੀਬੀ, ਜਿਹੜੀ ਕਿ ਪੁਲਿਸ ਮੁਲਾਜ਼ਮ ਆ, ਜਿਹੜੀ ਕਿ 17 ਗ੍ਰਾਮ ਚਿੱਟੇ ਸਮੇਤ ਫੜੀ ਗਈ, ਜਿਵੇਂ ਕਿ ਪੁਲਿਸ ਨੇ ਕਿਹਾ ਸੀ, ਜਿਹਨੂੰ ਕਿ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਹਦੀ ਕਿ ਹੁਣ ਜ਼ਮਾਨਤ ਹੋ ਗਈ ਹੈ, ਜਿਹੜੀ ਕਿ ਇੱਕ ਵਾਰੀ ਫੇਰ ਰੀਲਾਂ ਪਾ ਰਹੀ ਆ, ਉਹ ਸਾਰੇ ਕੇਸ ਦਾ ਬਣਿਆ ਕੀ ਆ? ਪੰਜਾਬ ਦੇ ਵਿੱਚ ਪੁਲਿਸ ਦੇ ਵੱਲੋਂ ਪੁਲਿਸ ਨੂੰ ਫੜ ਲੈਣਾ ਜੇਕਰ ਇਹ ਚੰਗੀ ਗੱਲ ਆ, ਤੇ ਪੰਜਾਬ ਦੇ ਵਿੱਚ ਇਹੋ ਜਿਹੀ ਕਿਹੜੀ ਕਾਰਵਾਈ ਹੋ ਜਾਂਦੀ ਕਿ 17 ਗ੍ਰਾਮ ਚਿੱਟਾ, ਜਿਹਨੂੰ ਕਿ ਪੁਲਿਸ ਨੇ ਹੀ ਕਿਹਾ ਸੀ, ਤੇ ਭਾਈ ਉਸ ਦੇ ਬਾਵਜੂਦ ਜ਼ਮਾਨਤ ਮਿਲ ਜਾਂਦੀ ਹੈ? ਲੋਕਾਂ ਦੇ ਮਨਾਂ ਵਿੱਚ ਸਵਾਲ ਪਸਰਦਾ ਤੇ ਸਵਾਲ ਇਹ ਵੀ ਪੈਦਾ ਹੁੰਦਾ ਵੀ ਜੇਕਰ ਇਸ ਤਰੀਕੇ ਨਾਲ 17-17 ਗ੍ਰਾਮ ਚਿੱਟੇ ਵਾਲੇ ਲੋਕ ਛੱਡੇ ਜਾਂਦੇ ਆ ਜਾਂ ਮਹੀਨੇ ਖੰਡ ਬਾਅਦ ਉਹ ਛੁੱਟ ਕੇ ਬਾਹਰ ਆ ਜਾਂਦੇ ਆ, ਤੇ ਫਿਰ ਭਾਈ ਇਹ ਯੁੱਧ ਨਸ਼ਿਆਂ ਵਿਰੁੱਧ ਕਿਵੇਂ ਹੋਇਆ? ਜਾਂ ਤਾਂ ਜਿਹੜੇ ਬੰਦੇ ਨੇ ਕੋਈ ਗਲਤ ਕੰਮ ਕੀਤਾ, ਉਹ ਕੋਈ ਵੀ ਆ, ਚਿੱਟਾ ਜਾਂ ਕੋਈ ਹੋਰ ਨਸ਼ੇ ਸਮੇਤ ਫੜਿਆ ਜਾਂਦਾ, ਉਹ ਲਿਜਾਂਦਾ, ਵੇਚਦਾ, ਕਿਤੇ ਵੀ ਫੜਿਆ ਜਾਂਦਾ, ਉਹਦੇ ਖਿਲਾਫ ਕੋਈ ਨਾ ਕੋਈ ਮਿਸਾਲੀ ਸਜ਼ਾ ਹੋਵੇ। ਜੇਕਰ ਉਹ ਕਾਗਜ਼ੀ ਪੱਤਰੀ ਦਸਤਾਵੇਜ਼ੀ ਕਾਰਵਾਈ ਦੇ ਵਿੱਚ ਕਮਜ਼ੋਰ ਇੰਨਾ ਪੱਖ ਸਾਬਤ ਹੁੰਦਾ ਕਿ ਅਦਾਲਤ ਦੇ ਵੱਲੋਂ ਉਸ ਮਰਦ ਜਾਂ ਔਰਤ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਬਾਹਰ ਆ ਕੇ ਢੋਲੇ ਦੀਆਂ ਫੇਰ ਲਾਉਂਦਾ, ਫਿਰ ਪਹਿਲੇ ਦਿਨਾਂ ਦੇ ਵਿੱਚ ਫੜਨ ਦੀ ਉਹਨੂੰ ਲੋੜ ਕੀ ਹੁੰਦੀ ਹੈ? ਜਦੋਂ ਪੰਜਾਬ ਦੀ ਪੁਲਿਸ ਦੇ ਵੱਲੋਂ ਪੁਲਿਸ ਦੇ ਉੱਤੇ ਇਹ ਕਾਰਵਾਈ ਕੀਤੀ ਗਈ ਸੀ, ਸਾਨੂੰ ਵੀ ਇਹ ਲੱਗਾ ਜੀ ਕਿ ਪੰਜਾਬ ਦੀ ਪੁਲਿਸ ਸੱਚੀ ਮੁੱਚੀ ਨਿਰਪੱਖ ਤਰੀਕੇ ਦੇ ਨਾਲ ਕਮਾਲਾਂ ਕਰੀ ਜਾਂਦੀ ਹੈ, ਪੰਜਾਬ ਦੀ ਪੁਲਿਸ ਹੁਣ ਕਿਸੇ ਨੂੰ ਬਖਸ਼ੂਗੀ ਨਹੀਂ, ਇਹਦਾ ਪ੍ਰਭਾਵ ਇਹ ਸੀ। ਪਰ ਜਦੋਂ ਉਹ ਬੀਬੀ ਬਾਹਰ ਆ ਗਈ ਆ, ਉਦੋਂ ਮਨ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਭਾਈ ਹੁਣ ਫੜਿਆ ਹੀ ਕਿਉਂ ਸੀ, ਤੇ ਜੇਕਰ ਉਹਨੂੰ ਫੜਿਆ ਸੀ, ਇੰਨੀਆਂ ਖਬਰਾਂ ਬਣਾਉਣ ਦੀ ਲੋੜ ਕੀ ਸੀ? ਤੇ ਅਜੇ ਤੱਕ ਪੁਲਿਸ ਦੇ ਵੱਲੋਂ ਇਹ ਗੱਲ ਨਹੀਂ ਦੱਸੀ ਗਈ ਜੀ ਕਿ ਉਹ ਜਿਹੜਾ ਚਿੱਟਾ ਪਦਾਰਥ ਤੁਸੀਂ ਫੜਿਆ ਸੀ, ਉਹ ਚਿੱਟਾ ਹੀ ਆ ਦਿਖਾਇਆ ਗਿਆ, ਜਾਂ ਇਹ ਚਿੱਟੇ ਵਰਗਾ ਕੁਝ ਪਦਾਰਥ ਬਣ ਗਿਆ, ਜਾਂ ਇਹ ਚਿੱਟਾ ਹੀ ਆ। ਜਦੋਂ ਕਿਸੇ ਪੁਲਿਸ ਅਧਿਕਾਰੀ ਨੂੰ ਪੱਤਰਕਾਰ ਪੁੱਛਦੇ, ਉਹ ਇੱਕੋ ਗੱਲ ਕਹਿੰਦੇ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਾਲੇ ਗੱਲ ਜਨਤਕ ਨਹੀਂ ਕਰ ਸਕਦੇ। ਜੇ ਭਾਈ ਗੱਲ ਹਾਲੇ ਵੀ ਜਨਤਕ ਨਹੀਂ ਕਰ ਸਕਦੇ ਤੇ ਜਿਹਨੂੰ ਫੜਿਆ ਸੀ ਉਹ ਬਾਹਰ ਆ, ਤੇ ਫਿਰ ਭਾਈ ਆਪਾਂ ਜਨਤਕ ਕਰਾਂਗੇ ਕਿਹੜੇ ਵਰੇ ਦੇ ਵਿੱਚ, ਇਹ ਜਾਣਕਾਰੀ ਦੇ ਦਿਓ। ਆਮ ਤੌਰ ਦੇ ਉੱਤੇ ਪੁਲਿਸ ਜਦੋਂ ਕਿਸੇ ਨੂੰ ਨਸ਼ੇ ਸਮੇਤ ਫੜਦੀ ਆ, ਇਹ ਮਾਰਨਿੰਗ ਵਾਕ ਦੇ ਲੇਖ ਵਾਂਗੂ ਰਟੀ ਹੋਈ ਗੱਲ ਆ, ਮੇਰੇ ਤਾਂ ਖਬਰ ਰਟੀ ਹੋਈ ਆ। ਇਹ ਗੱਲ ਹੁੰਦੀ ਜੀ ਕਿ ਫਲਾਣੀ ਥਾਂ ਦੇ ਉੱਤੇ ਪੁਲਿਸ ਨੇ ਨਾਕਾ ਲਾਇਆ ਸੀ, ਇੱਕ ਬੰਦਾ ਸਾਈਕਲ ਦੇ ਉੱਤੇ ਆ ਰਿਹਾ ਸੀ, ਉਹਨੇ ਸਾਈਕਲ ਦੇ ਹੈਂਡਲ ਦੇ ਨਾਲ ਇੱਕ ਝੋਲਾ ਬੰਨਿਆ ਹੋਇਆ ਸੀ, ਪੁਲਿਸ ਨੂੰ ਵੇਖ ਕੇ ਉਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਉਹਦਾ ਪਿੱਛਾ ਕੀਤਾ, ਉਹ ਖੇਤਾਂ ਦੇ ਵਿੱਚ ਦੌੜ ਗਿਆ। ਜਦੋਂ ਉਹਦਾ ਸਾਈਕਲ ਚੱਕ ਕੇ ਹੈਂਡਲ ਤੋਂ ਝੋਲਾ ਲਾਹ ਕੇ ਵਿੱਚੋਂ ਤਲਾਸ਼ੀ ਲਈ, ਤੇ ਫਿਰ ਭਾਈ ਉਹਦੇ ਵਿੱਚੋਂ ਫੀਮ ਮਿਲੀ, ਉਹਦੇ ਵਿੱਚੋਂ ਆਹ ਨਸ਼ੀਲਾ ਪਦਾਰਥ ਮਿਲਿਆ, ਉਸ ਬੰਦੇ ਨੂੰ ਫੜ ਲਿਆ ਗਿਆ ਤੇ ਹੁਣ ਉਹ ਕਾਨੂੰਨ ਦੀ ਕੜਿੱਕੀ ਦੇ ਵਿੱਚ ਆ। ਮੈਂ ਕਦੇ ਕਦੇ ਇਹ ਗੱਲ ਸੋਚਦਾ ਹੁੰਨਾ ਵੀ ਇਹ ਵਿਸ਼ਾ ਪੁਰਾਣਾ ਨਹੀਂ ਹੋ ਗਿਆ, ਇਹ ਤਰੀਕਾ ਪੁਰਾਣਾ ਨਹੀਂ ਹੋ ਗਿਆ? ਸਮੇਂ ਦੇ ਨਾਲ ਦੁਨੀਆ ਕਿੱਥੇ ਦੀ ਕਿੱਥੇ ਪਹੁੰਚੀ ਆ। ਨਸ਼ਾ ਇੱਕ ਤੋਂ ਦੂਜੀ ਥਾਂ ਤੱਕ ਪਹੁੰਚਾਉਣ ਵਾਲਾ ਹਾਲੇ ਵੀ ਸਾਈਕਲ ਦੇ ਉੱਤੇ ਜਾ ਰਿਹਾ ਤੇ ਹੈਂਡਲ ਦੇ ਨਾਲ ਹੀ ਝੋਲਾ ਬੰਨ੍ਹ ਕੇ ਜਾ ਰਿਹਾ। ਇਹ ਗੱਲਾਂ ਉਵੇਂ ਨਹੀਂ ਜਿਵੇਂ ਕਿ ਨਾਂ ਦੀ ਬਦਲੀ ਵਾਲਾ ਇਸ਼ਤਿਹਾਰ ਹੁੰਦਾ।
ਜਿਵੇਂ ਕਿ ਵਰਦੀ ਜਾਂ ਕੰਨਿਆਂ ਦੀ ਲੋੜ ਵਾਲਾ ਇਸ਼ਤਿਹਾਰ ਹੁੰਦਾ, ਜਿਵੇਂ ਕਿ ਬੇਦਖਲੀ ਵਾਲਾ ਇਸ਼ਤਿਹਾਰ ਹੁੰਦਾ, ਉਹਦੇ ਵਿੱਚ ਸਿਰਫ ਨਾਂ ਤੇ ਪਤਾ ਬਦਲੇ ਜਾਂਦੇ, ਬਾਕੀ ਕਹਾਣੀ ਸਾਰੀ ਉਹੀ ਹੁੰਦੀ ਆ। ਕਿਉਂਕਿ ਨਾਂ ਦੀ ਬਦਲੀ ਦੇ ਵਿੱਚ ਇਹ ਹੁੰਦਾ ਕਿ ਮੈਂ ਆਹ ਮੇਰਾ ਨਾਂ ਹੈ, ਪੁੱਤਰ ਆਹ, ਪਤਾ ਮੇਰਾ ਫਲਾਣਾ ਨੇ, ਅੱਜ ਤੋਂ ਮੈਂ ਆਪਣਾ ਨਾਂ ਬਦਲ ਕੇ ਆਹ ਰੱਖ ਲਿਆ ਹੈ, ਸੰਬੰਧਿਤ ਨੋਟ ਕਰਨ। ਨਾਂ ਤੇ ਪਤਾ ਬਦਲ ਗਿਆ, ਕਿਤੇ ਇਹ ਤਾਂ ਨਹੀਂ ਵੀ ਭਾਈ ਜਿਹੜਾ ਨਸ਼ਾ ਫੜਨ ਵਾਲਾ ਸਿਲਸਿਲਾ ਉਹਦੇ ਵਿੱਚ ਆਹੀ ਗੱਲਾਂ ਹੋਣ ਵੀ ਭਾਈ ਪਾਤਰ ਬਦਲਦੇ, ਕਹਾਣੀ ਸਾਰੀ ਉਹੀ ਹੈ। ਸੋ ਇਹ ਕਾਲੀ ਥਾਰ ਵਾਲੀ ਬੀਬੀ ਹੈ ਜਿਹੜੀ, ਇਹਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਸਾਂਝੀ ਕਰਨੀ ਚਾਹੀਦੀ ਹੈ ਕਿ ਭਾਈ ਉਹ ਫੜੀ ਸੀ, ਉਹਦੇ ਕੋਲੋਂ ਮਿਲੇ ਹੋਏ ਪਦਾਰਥ ਦੇ ਵਿੱਚ ਕੀ ਕੀ ਸੀ, ਉਹ ਚਿੱਟਾ ਹੀ ਸੀ ਜਾਂ ਨਹੀਂ ਸੀ, ਉਹਨੂੰ ਜ਼ਮਾਨਤ ਜਿਹੜੀ ਮਿਲੀ ਆ ਉਹ ਕਿਹੜੇ ਕਿਹੜੇ ਆਧਾਰ ਦੇ ਉੱਤੇ ਮਿਲ ਗਈ ਆ, ਅਦਾਲਤ ਦੇ ਵਿੱਚ ਆਹ ਆਹ ਦਸਤਾਵੇਜ਼ ਜਮ੍ਹਾਂ ਕਰਵਾਏ ਗਏ ਸੀ, ਇਹਦੇ ਬਾਰੇ ਸਾਰੀ ਜਾਣਕਾਰੀ ਮਿਲਣੀ ਚਾਹੀਦੀ ਆ। ਜਿਵੇਂ ਕਿ ਪਿਛਲੇ ਦਿਨੀਂ ਲੰਬੀ ਦੇ ਵੱਲੋਂ ਨਹੀਂ ਖਬਰ ਆਈ ਸੀ, ਉੱਥੇ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਫੜਿਆ ਗਿਆ। ਪੁਲਿਸ ਨੇ ਉਸ FIR ਦੇ ਵਿੱਚ ਕੀ ਦਰਜ ਕੀਤਾ ਕਿ ਭਾਈ ਇੱਥੇ ਇੱਕ ਨੌਜਵਾਨ ਆ ਜਿਹੜਾ ਫਲਾਣਾ, ਉਹ ਜੀ ਸ਼ਮਸ਼ਾਨ ਘਾਟ ਦੇ ਬਾਹਰ ਪਾਈਪ ਦੇ ਕੋਲੇ ਬੈਠਾ ਸੀ, ਉੱਥੇ ਪੁਲਿਸ ਦੀ ਗੱਡੀ ਰੁਕੀ, ਉਹਨੇ ਕਾਹਲੀ ਕਾਹਲੀ ਕੋਈ ਚੀਜ਼ ਖਾਧੀ ਤੇ ਉਹਨੂੰ ਭੁੱਕੀ ਨਾਲ ਲਿਬੜੇ ਲਿਫਾਫੇ ਸਮੇਤ ਗ੍ਰਿਫਤਾਰ ਕੀਤਾ ਗਿਆ। ਹੁਣ ਪੁਲਿਸ ਲਿਬੜੇ ਲਿਫਾਫਿਆਂ ਸਮੇਤ ਵੀ ਬੰਦੇ ਗ੍ਰਿਫਤਾਰ ਕਰ ਲੈਂਦੀ ਆ, ਉਹ ਗ੍ਰਿਫਤਾਰ ਕਰ ਲੈਂਦੀ ਆ, ਉਹ ਜਾਣਕਾਰੀ ਆ ਜਾਂਦੀ ਕਿ ਹੁਣ ਇਉਂ ਹੋ ਗਿਆ, ਇਉਂ ਹੋ ਗਿਆ, ਇਉਂ ਹੋ ਗਿਆ। ਪਰ ਕਾਲੀ ਥਾਰ ਵਾਲੀ ਬੀਬੀ ਬਾਰੇ ਕਿਉਂ ਨਹੀਂ ਖਬਰ ਆਉਂਦੀ ਇਹੋ ਜਿਹੀ ਕਿ ਉਹਦੇ ਬਾਰੇ ਕੀ ਕੀ ਹੋ ਗਿਆ? ਖੈਰ, ਇਹ ਹੋ ਗਈ ਜੀ ਇੱਕ ਖਬਰ। ਦੂਜੀ ਖਬਰ ਇਹ ਜੀ ਕਿ ਬਠਿੰਡੇ ਵੱਲ ਪੁਲਿਸ ਦੇ ਵੱਲੋਂ ਪੁਲਿਸ ਫੇਰ ਫੜੀ ਗਈ ਆ। ਹੁਣ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਪੁਲਿਸ ਕਰਮਚਾਰੀ ਲਗਭਗ 41 ਗ੍ਰਾਮ ਚਿੱਟੇ ਸਮੇਤ, ਨਸ਼ੀਲੇ ਪਦਾਰਥ ਸਮੇਤ ਫੜਿਆ ਗਿਆ। ਹੁਣ ਮੇਰੀ ਬੇਨਤੀ ਵੀ ਇਹ ਵੀ ਦੱਸ ਦਿਓ ਵੀ ਚਿੱਟੇ ਵਰਗਾ ਪਦਾਰਥ ਹੈ ਕਿ ਚਿੱਟਾ ਹੀ ਹੈ, ਕਿਉਂਕਿ ਕੱਲ੍ਹ ਨੂੰ ਜੇ ਇਹਨੂੰ ਵੀ ਜ਼ਮਾਨਤ ਮਿਲ ਜਾਂਦੀ ਫਿਰ ਲੋਕਾਂ ਦੇ ਮਨਾਂ ਵਿੱਚ ਸਵਾਲ ਜਾਣਾ ਵੀ ਇਹਦੇ ਨਾਲ ਵੀ ਥਾਰ ਵਾਲੀ ਬੀਬੀ ਵਾਂਗੂ ਹੋਣਾ, ਖਬਰਾਂ ਫਿਰ ਮਿਟ ਜਾਣੀਆਂ। ਪੁਲਿਸ ਨੇ ਪੁਲਿਸ ਨੂੰ ਫੜਿਆ, ਇਹ ਫੇਰ ਗੱਲ ਚੰਗੀ ਲੱਗੀ, ਪਰ ਪੁਲਿਸ ਆ ਜਿਹੜੀ ਉਹ ਪੁਲਿਸ ਨੂੰ ਗਲਤ ਜਾਂ ਕਹਿ ਦਈਏ ਵੀ ਕਮਜ਼ੋਰ ਧਾਰਾਵਾਂ ਤਹਿਤ ਜਾਂ ਉਹਦੇ ਵਿੱਚ ਕੋਈ ਨਾ ਕੋਈ ਜਿਹਦੇ ਬਾਰੇ ਗਿਆਨ ਲੋਕਾਂ ਨੂੰ ਨਹੀਂ ਹੁੰਦਾ, ਉਹ ਕੋਈ ਨਾ ਕੋਈ ਗੱਲ ਹਿਡਨ ਵਿੱਚ ਪੇਸ਼ ਕੀਤੀ ਜਾਂਦੀ ਹੈ ਜਿਹਦੇ ਕਰਕੇ ਬੰਦਾ ਬਚ ਨਿਕਲਦਾ। ਜੇ ਪੁਲਿਸ ਪੁਲਿਸ ਨੂੰ ਫੜਨ ਦਾ ਜਾਣਦੀ ਤੇ ਫਿਰ ਪੁਲਿਸ ਪੁਲਿਸ ਨੂੰ ਬਚਾਉਣਾ ਵੀ ਜਾਣਦੀ। ਦਾ ਮਤਲਬ ਇਹ ਆ, ਜਿਹਦੇ ਕੋਲੋਂ 17 ਗ੍ਰਾਮ ਚਿੱਟਾ ਫੜਿਆ ਹੋਵੇ ਉਹ ਤੁਸੀਂ ਹੋਵੋ ਜਾਂ ਕੋਈ ਹੋਰ ਹੋਵੇ, ਜਿਹਦੇ ਕੋਲੋਂ 41 ਗ੍ਰਾਮ ਚਿੱਟਾ ਫੜਿਆ ਹੋਵੇ ਤੁਸੀਂ ਹੋਵੋ ਜਾਂ ਕੋਈ ਹੋਰ ਹੋਵੇ, ਕੀ ਉਹਨਾਂ ਨੂੰ ਵੀ ਇੰਨੀ ਛੇਤੀ ਜ਼ਮਾਨਤ ਮਿਲ ਜਾਂਦੀ ਜਾਂ ਉਹਨਾਂ ਨੂੰ ਨਹੀਂ ਮਿਲਦੀ? ਸਵਾਲ ਇਹ ਆ। ਸੋ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਕਈ ਸਵਾਲ ਤੈਰਦੇ ਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਾਂ ਬਹੁਤ ਵਧੀਆ, ਪੰਜਾਬ ਦੇ ਵਿੱਚੋਂ ਨਸ਼ੇ ਮੁੱਕਣੇ ਹੀ ਚਾਹੀਦੇ ਆ, ਪਰ ਜਿਹੜਾ ਚਿੱਟਾ, ਜਿਹੜਾ ਸਿੰਥੈਟਿਕ ਨਸ਼ਾ, ਅੱਜ ਤਾਂ ਆਪਾਂ ਸਿਰਫ ਉਹਨੂੰ ਨਸ਼ਾ ਮੰਨਦੇ ਆ। ਇੱਕ ਪਾਸੇ ਅਸੀਂ ਇਹ ਗੱਲ ਕਹਿੰਦੇ ਜੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ, ਦੂਜੇ ਪਾਸੇ ਇਹ ਹੈ ਜੀ ਕਿ ਠੇਕਿਆਂ ਦਾ ਰੈਵਨਿਊ ਵਧਾਇਆ ਜਾਊਗਾ। ਕੀ ਸ਼ਰਾਬ ਨੂੰ ਆਪਾਂ ਨਸ਼ਾ ਮੰਨਣਾ ਬੰਦ ਕਰ ਦਿੱਤਾ? ਵੈਸੇ ਤਾਂ ਚਲੋ ਪੰਜਾਬੀਆਂ ਨੇ ਤਾਂ ਮੰਨਣਾ ਬੰਦ ਹੀ ਕੀਤਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਨਸ਼ੇ ਤੋਂ, ਜਿਹੜੀ ਸ਼ਰਾਬ ਤੋਂ, ਜਿਹੜੀ ਬੀਅਰ ਤੋਂ, ਜਿਹੜੀ ਵਾਈਨ ਤੋਂ, ਜਿਹੜੀ ਵਿਸਕੀ ਤੋਂ ਸਰਕਾਰ ਨੂੰ ਰੈਵਨਿਊ ਜਾ ਰਿਹਾ, ਉਹ ਨਸ਼ਾ ਨਸ਼ਾ ਨਹੀਂਗਾ, ਜਿਹਦੇ ਨਹੀਂ ਆ ਰਿਹਾ ਉਹ ਨਸ਼ਾ ਨਸ਼ਾ। ਸੋ ਮਤਲਬ ਇਹ ਹੈ ਜੀ ਕਿ ਇਸ ਮਸਲੇ ਦੇ ਉੱਤੇ ਵੀ ਗੱਲ ਕਲੀਅਰ ਹੋਣੀ ਚਾਹੀਦੀ ਹੈ, ਸਾਫ਼ ਹੋਣੀ ਚਾਹੀਦੀ ਹੈ, ਜਿਹੜੀ ਕਿ ਹੋਈ ਨਹੀਂ। ਸੋ ਲੋਕਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਤੈਰਦੇ ਆ ਵੀ ਜੇਕਰ ਪੁਲਿਸ ਹੀ ਨਸ਼ਾ ਵੇਚਣ ਦਾ ਜਾਂ ਵੰਡਣ ਦਾ ਕੰਮ ਕਰਦੀ ਆ, ਉਹ ਜਾ ਕੇ ਜੇਲ੍ਹਾਂ ਦੇ ਵਿੱਚ ਵੀ ਨਸ਼ਾ ਪਹੁੰਚਾਉਂਦੀ ਆ, ਤੇ ਭਾਈ ਵਾੜ ਤਾਂ ਖੇਤ ਨੂੰ ਖਾਈ ਜਾਂਦੀ ਆ, ਤੇ ਪੰਜਾਬ ਦੀ ਰਾਖੀ ਕੌਣ ਕਰੂ? ਇੱਥੇ ਪਹਿਲਾਂ ਤਾਂ ਪੁਲਿਸ ਦਾ ਡੋਪ ਟੈਸਟ ਹੋਣਾ ਚਾਹੀਦਾ। ਮੈਂ ਸਾਰੀ ਪੁਲਿਸ ਨੂੰ ਗਲਤ ਨਹੀਂ ਕਹਿੰਦਾ, ਪਰ ਜਿਹੜੀ ਪੁਲਿਸ ਗਲਤ ਹੈ ਉਹਦੇ ਬਾਰੇ ਗੱਲ ਜ਼ਰੂਰ ਕਰਦੇ, ਤੇ ਫਿਰ ਸਾਰਿਆਂ ਦੀ ਗੱਲ ਕਰਨੀ ਪੈਂਦੀ। ਜੇਕਰ ਕੋਈ ਪੱਤਰਕਾਰ ਗਲਤ ਕੰਮ ਕਰੇ ਤੇ ਆਪਾਂ ਇਹ ਥੋੜੀ ਗੱਲ ਕਹਿੰਦੇ ਵੀ ਭਾਈ 20% ਪੱਤਰਕਾਰ ਇਵੇਂ ਹਨ। ਆਪਾਂ ਪੂਰੇ ਪੱਤਰਕਾਰ ਭਾਈਚਾਰੇ ਤੇ ਸਵਾਲ ਕਰਦੇ ਹਾਂ, ਆਪਾਂ ਸਮੁੱਚੇ ਡਾਕਟਰ ਭਾਈਚਾਰੇ ਤੇ ਸਵਾਲ ਕਰਦੇ ਹਾਂ, ਆਪਾਂ ਪੂਰੇ ਅਧਿਆਪਕ ਭਾਈਚਾਰੇ ਦੇ ਬਾਰੇ ਗੱਲ ਕਰਦੇ ਹਾਂ। ਉਵੇਂ ਹੀ ਮੇਰੀ ਬੇਨਤੀ ਹੈ ਵੀ ਪਹਿਲਾਂ ਤਾਂ ਪੰਜਾਬ ਦੀ ਪੁਲਿਸ ਦਾ ਡੋਪ ਟੈਸਟ ਹੋਣਾ ਚਾਹੀਦਾ ਨਿਰਪੱਖ ਆਧਾਰ ਦੇ ਉੱਤੇ। ਫਿਟਨੈਸ ਦੀ ਗੱਲ ਵੀ ਹੋਣੀ ਚਾਹੀਦੀ ਹੈ। ਇਹ ਸਾਡੇ ਸਤਿਕਾਰਯੋਗ ਆ, ਡਿਊਟੀ ਬੜੀ ਸਖਤ ਕਰਦੇ ਆ, ਪਰ ਇਹਨਾਂ ਦੇ ਕੋਲੋਂ ਸਖਤ ਡਿਊਟੀਆਂ ਵੀ ਕਈ ਵਾਰੀ ਮੰਤਰੀ ਆਪਦੇ ਕੋਲੋਂ ਹੀ ਕਰਵਾ ਰਹੇ ਆ। ਇਹਦੇ ਬਾਰੇ ਵੀ ਜਾਣਦੇ ਆ, ਥਾਣਿਆਂ ਦੇ ਵਿੱਚ ਉਨੀ ਪੁਲਿਸ ਹੈ ਨਹੀਂ ਜਿੰਨੀ ਕਿ ਨੇਤਾਵਾਂ ਦੇ ਨਾਲ ਲੱਗੀ ਆ। ਪੁਲਿਸ ਮਹਿਕਮੇ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ ਤੇ ਪੁਲਿਸ ਮਹਿਕਮੇ ਦੀ ਕਾਰਵਾਈ ਦੇ ਉੱਤੇ ਨਜ਼ਰ ਵੀ ਰੱਖਣੀ ਚਾਹੀਦੀ ਆ। ਜਿਹੜੇ ਕੁਝ ਕੁ ਪੁਲਿਸ ਮੁਲਾਜ਼ਮ ਤੇ ਅਧਿਕਾਰੀ ਆਪਦੀਆਂ ਜੇਬਾਂ ਦੀ ਖਾਤਰ, ਆਪਦੇ ਨਿੱਜੀ ਹਿੱਤਾਂ ਦੀ ਖਾਤਰ ਨਿਯਮਾਂ ਨੂੰ, ਕਾਨੂੰਨਾਂ ਨੂੰ, ਅਸੂਲਾਂ ਨੂੰ ਛਿੱਕੇ ਦੇ ਉੱਤੇ ਟੰਗਦੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਪਰ ਇਹ ਕਦੋਂ ਪਤਾ ਲੱਗੂਗਾ ਵੀ ਚਿੱਟੇ ਵਾਲੀ ਬੀਬੀ ਕਿਵੇਂ ਛੁੱਟੀ ਤੇ ਜਿਹੜਾ ਚਿੱਟੇ ਵਾਲਾ ਪੁਲਿਸ ਮੁਲਾਜ਼ਮ ਫੜਿਆ ਤੇ ਉਹਦੇ ਉੱਤੇ ਕਾਰਵਾਈ ਕਿਹੋ ਜਿਹੀ ਹੋਊਗੀ ਤੇ ਕਿਵੇਂ ਜੇ ਹੋਊਗੀ ਜਾਂ ਨਿਰਪੱਖ ਆਧਾਰ ਦੇ ਉੱਤੇ ਹੋਊਗੀ, ਇਹ ਸਵਾਲ ਆ। ਅਗਲੀ ਜਾਣਕਾਰੀ ਇਹ ਆ ਵੀ ਮੂਰਖਾਂ ਦਾ ਕੋਈ ਵੱਖਰਾ ਦੇਸ਼ ਨਹੀਂ ਹੁੰਦਾ। ਹਰ ਦੇਸ਼ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਸੂਬੇ ਦੇ ਵਿੱਚ ਮੂਰਖ ਹੁੰਦੇ ਆ। ਕੋਈ ਵੱਖਰਾ ਦੇਸ਼ ਨਹੀਂ ਕਦੇ ਵਸਾਇਆ ਗਿਆ ਵੀ ਆਹ ਦੇਸ਼ ਇਕੱਲਾ ਮੂਰਖਾਂ ਦਾ। ਪੰਜਾਬੀ ਜਿੱਥੇ ਗਏ ਉਹਨਾਂ ਨੇ ਕਮਾਲਾਂ ਕੀਤੀਆਂ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਪਰ ਪੰਜਾਬੀਆਂ ਦੇ ਇੱਕ ਹਿੱਸੇ ਨੇ ਮੂਰਖਮਤੀਆਂ ਕਰ ਕਰਕੇ ਦੂਜਿਆਂ ਦਾ ਜਿਉਣਾ ਕਿਵੇਂ ਦੁੱਭਰ ਕੀਤਾ, ਇਹਦੇ ਬਾਰੇ ਵੀ ਆਪਾਂ ਜਾਣਦੇ ਹਾਂ। ਆਹ ਹੁਣ ਤਿੰਨ ਨੌਜਵਾਨ ਪੀਲ ਪੁਲਿਸ ਨੇ ਕੈਨੇਡਾ ਦੇ ਵਿੱਚ, ਪੀਲ ਪੁਲਿਸ ਨੇ ਤਿੰਨ ਪੰਜਾਬੀ ਨੌਜਵਾਨ ਗ੍ਰਿਫਤਾਰ ਕੀਤੇ ਆ। ਇੱਕ ਦੀ ਉਮਰ 20 ਸਾਲ ਆ, ਇੱਕ ਦੀ ਉਮਰ ਮੇਰੇ ਖਿਆਲ 26-27 ਸਾਲ ਆ, ਇੱਕ ਦੀ ਉਮਰ 34 ਸਾਲ ਆ। ਇਹ ਤਿੰਨੇ ਜਣਿਆਂ ਦੀਆਂ ਫੋਟੋਆਂ ਦੇਖ ਕੇ ਮੈਨੂੰ ਦੁੱਖ ਹੋਇਆ ਵੀ ਇਹਨਾਂ ਨੇ ਆਪਦੇ ਮਾਪਿਆਂ ਦੀ ਵੀ ਮਿੱਟੀ ਪੱਟੀ ਤੇ ਪੰਜਾਬੀਅਤ ਦੀ ਮਿੱਟੀ ਵੀ ਪੱਟ ਰਹੇ ਆ। ਉਹ ਪੰਜਾਬੀ ਜਿਹੜੇ ਕਿ ਦਿਨ ਰਾਤ ਮਿਹਨਤ ਕਰਕੇ ਕੈਨੇਡਾ ਦੇ ਵਿੱਚ, ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਮਿਹਨਤ ਕਰਕੇ ਰੋਜ਼ੀ ਰੋਟੀ ਦੇ ਲਾਇਕ ਬਣੇ ਆ, ਇਹ ਉਹਨਾਂ ਦੇ ਉੱਤੇ ਵੀ ਸਵਾਲ ਖੜਾ ਕਰਦੇ, ਕਿਉਂਕਿ ਖਬਰਾਂ ਇਹ ਆਉਂਦੀਆਂ ਕਿ ਇੰਨੇ ਪੰਜਾਬੀ ਫਿਰੌਤੀ ਮੰਗਦੇ ਫੜੇ ਗਏ, ਇੰਨੇ ਪੰਜਾਬੀ ਗੱਡੀਆਂ ਚੋਰੀ ਕਰਦੇ ਫੜੇ ਗਏ, ਇੰਨੇ ਪੰਜਾਬੀ ਠੱਗੀ ਮਾਰਦੇ ਫੜੇ ਗਏ, ਇੰਨੇ ਪੰਜਾਬੀ ਖਰੂਦ ਮਚਾਉਂਦੇ ਫੜੇ ਗਏ, ਕਤਲ ਦੇ ਦੋਸ਼ ਦੇ ਵਿੱਚ ਇੰਨੇ ਪੰਜਾਬੀ ਫੜੇ ਗਏ। ਜੇਕਰ ਬਾਹਰਲੇ ਮੁਲਕਾਂ ਦੇ ਵਿੱਚ ਵੀ ਆਪਾਂ ਆਹ ਕੁਝ ਕਰਦੇ ਤਾਂ ਸਾਡੀਆਂ ਕਰਤੂਤਾਂ ਦੇਖੋ ਕੈਸੀਆਂ ਕਰਤੂਤਾਂ। ਜਿਹੜੇ ਇਹ ਤਿੰਨ ਜਣੇ ਫੜੇ ਗਏ ਆ ਪੀਲ ਪੁਲਿਸ ਦੇ ਵੱਲੋਂ, ਇਹ ਬਰੈਂਪਟਨ ਦੇ ਵਾਸੀ ਆ ਤਿੰਨੇ। ਪਿੱਛਾ ਇਹਨਾਂ ਦਾ ਪੰਜਾਬ ਨਾਲ ਜੁੜਦਾ। ਮਾਪਿਆਂ ਨੇ ਇਸ ਕਰਕੇ ਭੇਜੇ ਹੋਣੇ ਵੀ ਭਾਈ ਸਾਡੀ ਗੁਰਬਤ ਨਿਕਲ ਜੂਗੀ, ਪਰ ਇਹਨਾਂ ਨੇ ਜਲੂਸ ਕੱਢ ਕੇ ਰੱਖਤਾ। ਇਹ ਸ਼ਾਰਟਕਟ ਦੇ ਰਾਹੀਂ ਪੈਸੇ ਕਮਾਉਣ ਦਾ ਤਰੀਕਾ ਲੱਭਦੇ ਆ। ਇਹ ਫਿਰੌਤੀਆਂ ਮੰਗਦੇ ਸੀ। ਇਹਨਾਂ ਨੇ ਕੁਈਨ ਸਾਈਡ ਦੇ ਉੱਤੇ ਇੱਕ ਉੱਥੇ ਅਦਾਰੇ ਦੇ ਉੱਤੇ ਗੋਲੀਆਂ ਚਲਵਾਈਆਂ, ਹਾਲਾਂਕਿ ਉਹ ਉਸ ਵੇਲੇ ਅਦਾਰਾ ਬੰਦ ਸੀ। ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਪੜਤਾਲ ਕੀਤੀ ਗਈ। ਇਹਨਾਂ ਨੇ ਉਸ ਅਦਾਰੇ ਦੇ ਮਾਲਕ ਨੂੰ ਫੋਨ ਕਰਕੇ ਧਮਕੀਆਂ ਦਿੱਤੀਆਂ ਕਿ ਭਾਈ ਇੰਨੇ ਡਾਲਰ ਚਾਹੀਦੇ ਆ, ਜੇ ਨਾ ਦਿੱਤੇ ਫਿਰ ਤੈਨੂੰ ਮਾਰ ਦਿਆਂਗੇ। CCTV ਕੈਮਰਿਆਂ ਦੀ ਫੁਟੇਜ ਦੇ ਵਿੱਚੋਂ ਇਹਨਾਂ ਦੀਆਂ ਕਰਤੂਤਾਂ ਨਸ਼ਰ ਹੋਈਆਂ ਤੇ ਹੁਣ ਇਹ ਫੜੇ ਗਏ ਆ। ਇਹ ਵੀ ਜਾਣਦੇ ਅਸੀਂ ਕਿ ਕੈਨੇਡਾ ਦਾ ਕਾਨੂੰਨ ਬਹੁਤਾ ਕਾਮਯਾਬ ਨਹੀਂ ਆ। ਕੈਨੇਡਾ ਦਾ ਕਾਨੂੰਨ ਆ ਜਿਹੜਾ, ਉਹ ਜਿੰਨਾ ਮਰਜ਼ੀ ਵੱਡਾ ਕੋਈ ਕ੍ਰਾਈਮ ਕਰ ਦੇਵੇ, ਉਹ ਉਵੇਂ ਨਹੀਂ ਜਿਵੇਂ ਕਿ ਭਾਰਤ ਦੇ ਵਿੱਚ ਆ, ਜਿਵੇਂ ਕਿ ਪੰਜਾਬ ਦੇ ਵਿੱਚ ਆ। ਚਲੋ ਇੱਥੇ ਵੀ ਕਈ ਤਰ੍ਹਾਂ ਦੀਆਂ ਚੋਰ ਮੋਰੀਆਂ, ਪਰ ਉਹ ਤਾਂ ਨੰਗਾ ਚਿੱਟਾ ਹੀ ਆ ਨਾ। ਤੁਸੀਂ ਭਾਵੇਂ ਜਿੰਨਾ ਮਰਜ਼ੀ ਫਰਾਡ ਕਰ ਲਓ, ਛੇਤੀ ਬਾਹਰ ਆ ਜਾਂਦੇ ਆ। ਤੁਸੀਂ ਕੋਈ ਹੋਰ ਕਾਂਡ ਕਰ ਲਿਓ ਤਾਂ ਵੀ ਛੇਤੀ ਬਾਹਰ ਆ ਜਾਂਦੇ ਆ। ਇਹਨਾਂ ਲੋਕਾਂ ਦੇ ਵੱਲੋਂ, ਭਾਵੇਂ ਉਹ ਪੰਜਾਬੀ ਆ ਤੇ ਭਾਵੇਂ ਗੈਰ ਪੰਜਾਬੀ ਆ, ਇਹਨਾਂ ਲੋਕਾਂ ਦੇ ਵੱਲੋਂ ਵੀ ਨਾਜ਼ੁਕ ਕਾਨੂੰਨਾਂ ਦੀ ਸਹਾਇਤਾ ਲੈ ਕੇ ਉਹਨਾਂ ਦੀ ਆੜ ਦੇ ਵਿੱਚ ਹਰਕਤਾਂ ਇਹੋ ਜਿਹੀਆਂ ਕੀਤੀਆਂ ਜਾਂਦੀਆਂ। ਸੋ ਮੇਰੀ ਬੇਨਤੀ ਆ ਇਹੋ ਜਿਹੇ ਸ਼ਾਰਟਕਟ ਮਾਰਨ ਵਾਲਿਆਂ ਨੂੰ ਵੀ ਤੁਸੀਂ ਠੱਗੀਆਂ ਠੁੱਗੀਆਂ ਮਾਰਨ ਦੀ ਥਾਂ ਦੇ ਉੱਤੇ ਦਿਨ ਰਾਤ ਕੰਮ ਦੇ ਵਿੱਚ ਯਕੀਨ ਕਰੋ। 20 ਸਾਲ ਦੀ ਤੇਰੀ ਉਮਰ ਆ, ਕਿਸੇ ਦੀ 28 ਸਾਲ ਦੀ ਉਮਰ ਆ, ਤੁਸੀਂ ਕਿਹੜੇ ਰਾਹਾਂ ਦੇ ਉੱਤੇ ਪਏ ਆ? ਜਿਹੜੇ ਸਥਾਪਤ ਆ, ਜਿਨ੍ਹਾਂ ਨੂੰ ਤੁਸੀਂ ਫਿਰੌਤੀ ਦੀਆਂ ਧਮਕੀਆਂ ਦਿੰਦੇ ਆ, ਉਹਨਾਂ ਨੇ ਕਈ ਕਈ ਦਹਾਕੇ ਉਹਨਾਂ ਥਾਵਾਂ ਤੇ ਮਿਹਨਤ ਕੀਤੀ। ਤੁਸੀਂ ਉਹਨਾਂ ਥਾਵਾਂ ਤੇ ਪਹੁੰਚ ਸਕਦੇ ਜੇਕਰ ਤੁਸੀਂ ਆਪ ਮਿਹਨਤ ਕਰੋ। ਹੁਣ ਮਿੱਟੀ ਆਪਦੇ ਟੱਬਰ ਦੀ ਪਟਾ ਲਓਗੇ ਜਾਂ ਪਟਾ ਲਈ ਆ, ਉਹਨਾਂ ਵਿਚਾਰਿਆਂ ਦਾ ਕਸੂਰ ਕੋਈ ਨਹੀਂ। ਯਾਨੀ ਕਿ ਮੂਰਖਾਂ ਦਾ ਕੋਈ ਵੱਖਰਾ ਦੇਸ਼ ਨਹੀਂ ਹੁੰਦਾ, ਸਾਡੇ ਵਿੱਚੋਂ ਹੀ ਕਈ ਹੁੰਦੇ ਆ, ਸਾਡੇ ਆਪਣੇ ਵੀ ਕਈ ਹੁੰਦੇ ਆ। ਇਹਦੇ ਵੱਲ ਮੇਰਾ ਖਿਆਲ ਇਉਂ ਨਹੀਂ ਸੋਚਣਾ ਚਾਹੀਦਾ ਵੀ ਸਾਡੇ ਪੰਜਾਬੀਆਂ ਦੀ ਬਦਨਾਮੀ ਕਰੀ ਜਾਂਦੇ ਆ। ਝੰਡੇ ਝੂਲਣ ਵਾਲਾ ਕੰਮ ਇਹ ਕੀਤਾ ਵੀ ਨਹੀਂਗਾ। ਜਿਹੜੇ ਲੋਕਾਂ ਨੇ ਆਪਦੀ ਕਾਮਯਾਬੀ ਨਾਲ ਝੰਡੇ ਝੁਲਾਏ ਆ, ਸਲਾਮ ਕਰਦੇ ਆ, ਪਰ ਜਿਹੜੇ ਮਿੱਟੀ ਪੱਟਣ ਵਾਲੇ ਉਹਨਾਂ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਆ।